ਅਕਸਰ ਹੀ ਤੁਸੀਂ ਬਾਜ਼ਾਰਾਂ ਦੇ ਵਿੱਚ ਜਾਂ ਫਿਰ ਸੜਕ ਕਿਨਾਰੇ ਰੇਹੜੀਆਂ ਖਾਣੇ ਦੀਆਂ ਲੱਗਦੀਆਂ ਦੇਖੀਆਂ ਹੋਣਗੀਆਂ, ਜਿੱਥੇ ਲੋਕ ਅਕਸਰ ਹੀ ਜਾ ਕੇ ਖਾਣਾ ਖਾਂਦੇ ਹਨ। ਪਰ ਇੱਕ ਅੱਜ ਰੇਹੜੀ ਜਾਂ ਕਹਿ ਲਈਏ ਕਾਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ Batala ਦੇ ਜਲੰਧਰ ਰੋਡ ਤੇ ਲੱਗੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਕਾਟ ਲੱਗੀ ਹੈ ਨਾਨਕ ਫਾਈਨੈਂਸ ਸੇਵਾ ਸੁਸਾਇਟੀ ਵਾਲਿਆਂ ਵੱਲੋਂ। ਇੱਥੇ ਜੋ ਖਾਣ ਦਾ ਸਮਾਨ ਦਿੱਤਾ ਜਾ ਰਿਹਾ ਲੋਕਾਂ ਨੂੰ, ਉਹ ਬਿਲਕੁਲ ਮੁਫਤ ਦਿੱਤਾ ਜਾ ਰਿਹਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨੌਜਵਾਨ ਦਾ ਸੁਪਨਾ ਸੀ ਤੇ ਉਸਨੇ ਇਹ ਸੁਪਨਾ ਆਪਣਾ ਪੂਰਾ ਕੀਤਾ ਹੈ, ਤਾਂ ਇੱਥੇ ਇਹ ਕਾਟ ਲਗਾਈ ਹੈ। ਉਸ ਨੌਜਵਾਨ ਦਾ ਕੰਮ Punjab ਦੇ ਵਿੱਚ Batala 'ਚ ਵੀ ਫਾਈਨੈਂਸ ਦਾ ਹੈ, ਤੇ ਜੇ ਗੱਲ ਕਰਾਂ ਮੈਂ ਤਾਂ Dubai Dubai ਦੇ ਵਿੱਚ ਵੀ ਉਹਨਾਂ ਦਾ ਟਰਾਂਸਪੋਰਟ ਦਾ ਕੰਮ ਹੈ। ਜਦੋਂ ਪਰਮਾਤਮਾ ਨੇ ਉਹਨਾਂ ਤੇ ਬਖਸ਼ਿਸ਼ ਕੀਤੀ ਤਾਂ ਉਹਨਾਂ ਨੇ ਆਪਣਾ ਇਹ ਸੁਪਨਾ ਪੂਰਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅੱਜ Batala ਦੇ ਵਿੱਚ ਇਹ ਜਿਹੜੀ ਇਸ ਤਰੀਕੇ ਦੀ ਕਾਟ ਹੈ ਉਹ ਲਗਾ ਦਿੱਤੀ ਹੈ, ਜਿੱਥੇ ਦੋ ਸੌ ਤੋਂ ਢਾਈ ਸੌ ਲੋਕਾਂ ਨੂੰ ਖਾਣਾ ਜਿਹੜਾ ਹੈ ਉਹ ਮੁਫਤ ਦਿੱਤਾ ਜਾਵੇਗਾ। ਇਸ ਨੌਜਵਾਨ ਵੱਲੋਂ ਆਪਣੀ ਜੇਬ ਦੇ ਵਿੱਚੋਂ ਇਹ ਖਰਚਾ ਕੀਤਾ ਜਾ ਰਿਹਾ ਹੈ ਤੇ ਇਹ ਕਾਟ ਲਗਾਈ ਗਈ ਹੈ, ਸਿਰਫ ਇਸ ਕਾਰਨ ਕਿ ਉਹਨਾਂ ਦੀ ਇੱਕ ਸੋਚ ਸੀ, ਇੱਕ ਸੁਪਨਾ ਸੀ ਕਿ ਉਹ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਦੀ ਰੂਪੀ ਪੈਸਾ ਕੱਢ ਕੇ ਤੇ ਇਸ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਨ। ਤੇ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਥੇ ਰਾਜਮਾ ਚੌਲ, ਮਾਂਹ ਰਾਜਮਾ, ਕੜ੍ਹੀ ਚੌਲ, ਇਹ ਇਸ ਤਰੀਕੇ ਦੀ ਕਾਟ ਲੱਗੀ ਹੋਈ ਹੈ ਤੇ ਇਸ ਦੇ ਉੱਤੇ ਨੌਜਵਾਨ ਖੜ੍ਹ ਕੇ ਲੋਕਾਂ ਨੂੰ ਇਹ ਖਾਣਾ ਖਵਾਉਂਦੇ ਨਜ਼ਰ ਆ ਰਹੇ ਨੇ। ਨੌਜਵਾਨ ਜੋ ਇੱਥੇ ਖਾਣਾ ਸਰਵ ਕਰ ਰਹੇ ਨੇ, ਇਹਨਾਂ ਦੀਆਂ ਤਨਖਾਹਾਂ ਵੀ ਜਿਹੜੀਆਂ ਨੇ ਉਹ ਨੌਜਵਾਨ ਆਪਣੀ ਕਮਾਈ ਚੋਂ, ਆਪਣੀ ਜੇਬ ਚੋਂ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਲੰਬੀ ਲਾਈਨ ਲੱਗੀ ਹੋਈ ਹੈ ਲੋਕਾਂ ਦੇ ਖਾਣਾ ਖਾਣ ਦੇ ਲਈ, ਜਿੱਥੇ ਅਕਸਰ ਹੀ ਰੇਹੜੀਆਂ ਦੇ ਉੱਤੇ ਖਾਣਾ ਜਿਹੜਾ ਹੈ ਮਿਲਦਾ ਤਾਂ ਜ਼ਰੂਰ ਹੈ ਪਰ ਪੈਸੇ ਲਏ ਜਾਂਦੇ ਹਨ, ਪਰ ਇਸ ਰੇਹੜੀ ਦੇ ਉੱਤੇ ਤੁਹਾਨੂੰ ਖਾਣਾ ਜਿਹੜਾ ਹੈ ਬਿਲਕੁਲ ਮੁਫਤ ਮਿਲੇਗਾ। ਬਾਰਾਂ ਵਜੇ ਦੇ ਕਰੀਬ ਇਹ ਰੇਹੜੀ ਲੱਗ ਜਾਂਦੀ ਹੈ ਤੇ ਦੋ ਸੌ ਤੋਂ ਢਾਈ ਸੌ ਦੇ ਕਰੀਬ ਲੋਕਾਂ ਦਾ ਖਾਣਾ ਹੁੰਦਾ ਹੈ ਇਹਦੇ ਵਿੱਚ। ਜਦੋਂ ਤੱਕ ਇਹ ਖਾਣਾ ਖਤਮ ਨਹੀਂ ਹੋ ਜਾਂਦਾ ਤਦ ਤੱਕ ਇਹ ਰੇਹੜੀ ਇੱਥੇ ਇਵੇਂ ਹੀ ਲੱਗੀ ਰਹਿੰਦੀ ਹੈ। ਸਾਡੇ ਨਾਲ ਉਹ ਨੌਜਵਾਨ ਵੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਵੀਰ ਜੀ, ਆਪਣਾ ਪਹਿਲਾਂ ਸਭ ਤੋਂ ਨਾਮ ਦੱਸੋ ਜੀ।
ਮੇਰਾ ਨਾਂ ਲਾਡੀ ਚਾਵਲਾ ਜੀ।
ਲਾਡੀ ਜੀ, ਕਿਵੇਂ ਇਹ ਸੋਚ ਆਈ ਕਿ ਇਸ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਨੀ ਹੈ?
ਭਾਜੀ, ਮੈਂ ਨਾ ਕਾਫੀ ਸਾਲ ਤੋਂ ਦੋ ਹਜ਼ਾਰ ਦਸ ਤੋਂ ਪ੍ਰਭ ਆਸਰਾ ਨਾਲ ਜੁੜਿਆ ਸੀ। ਪਹਿਲਾਂ ਪਹਿਲਾਂ ਮੈਂ ਪ੍ਰਭ ਆਸਰਾ ਨਾਲ ਸੇਵਾ ਕਰਦਾ ਹੁੰਦਾ ਸੀ, ਫਿਰ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਭਾਜੀ ਹੋਰਾਂ ਨਾਲ ਮੈਂ ਸੇਵਾ ਕਰਦਾ ਰਿਹਾ। ਫਿਰ ਮੈਂ ਬਟਾਲੇ ਤਿੰਨ ਸਾਲ ਤੋਂ ਫਾਈਨਾਂਸ ਦਾ ਕੰਮ ਖੋਲ੍ਹਿਆ। ਫਿਰ ਮੈਂ ਬਟਾਲੇ ਇੱਥੇ ਵਿਕਾਸ ਵੀਰਾ ਸੀਗਾ, ਉਹਨਾਂ ਲੱਗੇ ਰਹੇ। ਫਿਰ ਮੈਨੂੰ ਆਪਣਾ ਆਇਆ ਜਿੱਦਾਂ ਕਿ ਮੈਂ ਆਪਣਾ ਕੰਮ ਸੈਟਅਪ ਬਣਾਵਾਂ, ਕਿ ਬਾਕੀ ਤਾਂ ਚਲੋ ਸਾਰਾ ਹਰ ਇੱਕ ਬੰਦੇ ਨੂੰ ਕੋਈ ਦੇਈ ਜਾਂਦਾ, ਇੱਕ ਰੋਟੀ ਦਾ ਸੈਟਅਪ ਬਣਾਵਾਂ ਕਿ ਜਿਹੜਾ ਫ੍ਰੀ ਰੋਟੀ ਮਿਲੇ ਸਾਰਿਆਂ ਨੂੰ। ਅਤੇ ਮੈਂ
ਮੈਂ ਦੇਖਿਆ ਅਕਸਰ ਲੋਕਾਂ ਨੇ ਨਾ ਖਾਣੇ ਤੋਂ ਹੀ ਕਈ ਵੇਲੇ ਨਾ ਕੰਮ ਤਾਂ ਜ਼ਰੂਰ ਕਰਦੇ ਨੇ ਪਰ ਪੈਸੇ ਖਰਚਣ ਤੋਂ ਘਬਰਾ ਜਾਂਦੇ ਨੇ, ਕਿਉਂਕਿ ਦਿਹਾੜੀ ਉਨੀ ਕੁ ਹੁੰਦੀ, ਮਿਹਨਤ ਉਹਨਾਂ ਦੀ ਉਨੀ ਕੁ ਮਿਲਦੀ ਉਹਨਾਂ ਨੂੰ, ਤੇ ਉਹ ਦੁਪਹਿਰ ਦਾ ਖਾਣਾ ਨਹੀਂ ਖਾ ਪਾਉਂਦੇ। ਪਰ ਤੁਸੀਂ ਇੱਥੇ ਉਹਨਾਂ ਦੇ ਵਾਸਤੇ ਫ੍ਰੀ ਲਗਾ ਦਿੱਤਾ।
ਤਦੇ ਹੀ ਮੈਂ ਲਾਇਆ ਫ੍ਰੀ ਜੀ, ਬਾਰਾਂ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ ਫ੍ਰੀ ਖਾਣਾ, ਤਿੰਨ ਸੌ ਬੰਦੇ ਦਾ ਸੈਟਅਪ ਹੈ। ਜੇ ਸਾਨੂੰ ਲੱਗਦਾ ਹੋਊਗਾ ਕਿ ਵਧਾਉਣਾ ਪਊਗਾ ਇਹ ਤੇ ਚਾਰ ਸੌ ਪੰਜ ਸੌ ਜਿੰਨੇ ਦਾ ਵੀ ਹੋਊਗਾ ਕਰਾਂਗੇ ਜੀ। ਜਿੰਨ ਤੱਕ ਸਾਰੇ ਖਤਮ ਹੋਣ ਕਰਨਗੇ ਫਿਰ ਜਾਊਂ ਕਰਾਂਗੇ ਜੀ ਇੱਥੋਂ।
ਤੇ ਇਹ ਫਿਰ ਕਿੱਦਾਂ ਮਤਲਬ ਤਿਆਰ ਕਰਵਾਉਂਦੇ ਹੋ ਸਾਰਾ, ਤੇ ਕੀ ਕੁਛ ਇਹਦੇ ਇਹਦੇ ਉੱਤੇ ਤੁਸੀਂ ਲੋਕਾਂ ਨੂੰ ਛਕਾਉਂਦੇ ਹੋ?
ਭਾਜੀ, ਇੱਥੇ ਚੌਲ ਹੁੰਦਾ, ਇੱਕ ਦਿਨ ਕੜ੍ਹੀ ਚੌਲ ਹੋ ਗਏ, ਇੱਕ ਦਿਨ ਦਾਲ ਚੌਲ ਹੋ ਗਏ, ਇੱਕ ਦਿਨ ਰਾਜਮਾਂਹ ਚੌਲ ਹੋ ਗਏ, ਕਾਲੇ ਚਨੇ ਚੌਲ, ਜਾਣੀ ਸੱਤ ਦਿਨ ਡਿਸ਼ਿਜ਼ ਅਲੱਗ ਅਲੱਗ ਆਏਗੀ, ਨਾਲ ਚਟਨੀ, ਨਾਲ ਪਿਆਜ਼, ਨਾਲ ਖੀਰੇ, ਇੱਦਾਂ ਜੀ ਜਿੱਦਾਂ ਆਮ।
ਮਤਲਬ ਘਰ ਵਾਂਗ ਘਰ ਵਾਂਗ ਇੱਕ ਤਰੀਕੇ ਦਾ ਖਾਣਾ।
ਜੀ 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 ਘਰ ਵਾਂਗ ਜੀ, ਘਰ ਵਾਂਗ।
ਠੀਕ ਹੈ, ਮਤਲਬ ਉਹਨਾਂ ਨੂੰ ਮਹਿਸੂਸ ਨਾ ਹੋਵੇ ਕਿ ਅਸੀਂ ਇਹ ਕੋਈ ਚੰਗੀ ਚੀਜ਼ ਨਹੀਂ ਖਾ ਰਹੇ।
ਜੀ, ਨਾਲ ਪਾਣੀ ਦਾ ਸੈਟਅਪ ਰੱਖਿਆ ਜੀ, ਫਿਲਟਰ ਵਾਲਾ ਪਾਣੀ, ਬੋਤਲਾਂ, ਕਿ ਮੈਂ ਚਾਹੁੰਦਾ ਕਿ ਸਾਰੇ ਜੋ ਇਹ ਖੁਸ਼ ਜਾਵੇ, ਜਿਹੜਾ ਵੀ ਆਵੇ ਰਾਜੀ ਖੁਸ਼ੀ ਪਰਮਾਤਮਾ ਦਾ ਲੰਗਰ ਖਾ ਕੇ ਖੁਸ਼ ਜਾਵੇ ਜੀ, ਭੁੱਖਾ ਨਾ ਸੋਵੇ, ਨਾ ਭੁੱਖਾ ਕੋਈ ਜਾਵੇ ਜੀ।
ਮਤਲਬ ਭੁੱਖਾ ਨਾ ਸੌਵੇਂ। ਠੀਕ ਹੈ। ਤੇ ਇਹ ਜਿਹੜੇ ਨੌਜਵਾਨ ਤੁਹਾਡੇ ਨਾਲ ਲੱਗੇ ਹੋਏ ਨੇ ਇਹਨਾਂ ਦਾ?
ਇਹ ਭਾਜੀ ਸੈਲਰੀ 'ਤੇ ਆ ਜੀ, ਤਨਖਾਹ 'ਤੇ ਰੱਖੀ ਆ ਜੀ, ਤਿੰਨ ਤਨਖਾਹ ਮੈਂ ਆਪਣੇ ਕੋਲੋਂ ਦਿੰਦਾ।
ਅੱਛਾ, ਇਹਨਾਂ ਦੀ ਫਿਰ ਤਨਖਾਹਾਂ? ਠੀਕ ਹੈ। ਭਾਈ, ਜੇ ਮੈਂ ਪੁੱਛਣਾ ਚਾਹਾਂ ਤੇ ਤੁਸੀਂ ਜਿੱਦਾਂ ਦੱਸਿਆ ਕਿ ਇੱਥੇ ਵੀ ਫਾਈਨੈਂਸ ਦਾ ਕੰਮ ਆ ਤੁਹਾਡਾ, Dubai 'ਚ ਵੀ, Dubai 'ਚ ਕੀ ਕਾਰੋਬਾਰ ਹੈਗਾ?
Dubai ਮੇਰਾ ਟਰਾਂਸਪੋਰਟ ਦਾ ਕੰਮ ਆ ਭਾਜੀ।
ਠੀਕ ਹੈ,
ਹਾਂਜੀ, Dubai ਟਰਾਂਸਪੋਰਟ ਦਾ, ਮੇਰੇ ਕੋਲ ਗੱਡੀਆਂ ਆਪਣੀਆਂ, ਸੌ ਬੰਦਾ ਡੇਢ ਸੌ ਬੰਦਾ ਕੰਮ ਕਰਦਾ ਮੇਰੇ ਤੋਂ ਜੀ।
ਠੀਕ ਹੈ। ਤੇ ਇਹ ਸੋਚ ਕਦੋਂ ਦੀ ਦ- ਦਿਮਾਗ 'ਚ ਪਾਲ ਕੇ ਰੱਖੀ ਸੀ ਕਿ ਇਸ ਤਰੀਕੇ ਨਾਲ ਕੰਮ ਕਰਨਾ, ਤੇ ਫਿਰ ਕਦੋਂ ਇਹ ਸੁਪਨਾ ਤੁਹਾਡਾ ਪੂਰਾ ਹੋਇਆ?
ਹਾਂਜੀ ਭਾਜੀ, ਮੇਰੀ ਸੋਚ ਤੇ ਤਿੰਨ ਤੋਂ ਚਾਰ ਸਾਲ ਦੀ ਸੀਗੀ, ਪਰ ਉਦਮ ਪਰਮਾਤਮਾ ਜਦੋਂ ਕਹਿੰਦੇ ਆ ਨਾ ਕਰਦਾ ਕੰਮ ਉਦੋਂ ਹੀ ਹੁੰਦਾ ਜੀ।
ਹਾਂ ਹਾਂ,
ਤਿੰਨ ਚਾਰ ਸਾਲ ਤੋਂ ਸੋਚ ਸੀਗੀ, ਪਰ ਹੌਲੀ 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 ਹੁਣ ਦੋ ਮਹੀਨੇ ਤੋਂ ਸੈਟਅਪ ਤਿਆਰ ਕਰਨਾ ਲੱਗਾ ਸੀਗਾ ਜੀ।
ਠੀਕ ਹੈ।
ਵਿੱਚ ਹੀ ਹਜ਼ੂਰ ਸਾਹਿਬ ਚਲੇ ਗਏ, ਤਦ ਡਿਲੇ ਹੋ ਗਿਆ ਥੋੜ੍ਹਾ ਜਿਹਾ, ਅਤੇ ਹੁਣ ਤਦ ਕਰਕੇ ਸ਼ੁਰੂ ਕੀਤਾ ਜੀ। ਵਾਹਿਗੁਰੂ ਭਲਾ ਕਰਨ।
ਤੇ ਇਹ ਫਿਰ ਕਦੋਂ ਕਦੋਂ ਤੱਕ ਚੱਲਦਾ ਰਹੇਗਾ?
ਇਹ ਜਿੰਨਾ ਚਿਰ ਜਿੰਦਾ ਰਵਾਂਗੇ ਜੀ ਤਦ ਤੱਕ ਚਲਾਊਂ, ਕੋਸ਼ਿਸ਼ ਮੇਰੀ ਇਹ ਤਦ ਤੱਕ ਚੱਲੇ, ਕਦੀ ਬੰਦ ਨਾ ਹੋਵੇ।
ਅੱਛਾ, ਤਦ ਤੱਕ ਚਲਾਈ ਰੱਖੋ।
ਅੱਗੇ ਬੱਚੇ ਕੀ ਕਰਨਗੇ ਉਹ ਵੇਖਾਂਗੇ ਜੀ।
ਠੀਕ ਆ।
ਹਾਂਜੀ
ਤੇ ਜੇ ਗੱਲ ਕਰਾਂ ਮੈਂ ਤੇ ਇਹ ਮਤਲਬ ਜੇ ਕਿੰਨਾ ਕੁ ਭਾਜੀ, ਵੈਸੇ ਪੁੱਛਣਾ ਸੀ ਮੇਰਾ ਬੰਦਾ, ਕਿੰਨਾ ਕੁ ਖਰਚਾ ਰੋਜ਼ਾਨਾ ਦਾ ਹੋ ਜਾਂਦਾ ਇੱਥੇ?
ਭਾਜੀ, ਮੈਂ ਕਦੀ ਕਾਊਂਟ ਨਹੀਂ ਕਰਿਆ, ਵਾਹਿਗੁਰੂ ਦੀ ਸਹੁੰ ਲੱਗੇ ਮੈਂ ਕਦੀ ਕਾਊਂਟ ਨਹੀਂ ਕਰਿਆ ਕਿ ਕਿੰਨਾ ਖਰਚਾ ਹੁੰਦਾ। ਰਾਸ਼ਨ ਖੁੱਲ੍ਹਾ ਲਿਆ ਕੇ ਪਾਇਆ ਜੀ, ਸਾਰਾ ਕੁਝ ਖੁੱਲ੍ਹਾ ਪਾਇਆ, ਜਿੰਨੀ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ ਕੱਢ ਲੈਂਦੇ ਆ।
ਠੀਕ ਹੈ,
ਜੇ ਇੱਕ ਵਾਰੀ ਇਕੱਠਾ ਰਾਸ਼ਨ ਲਿਆ ਕੇ ਪਾੜੀ ਦਾ ਜੀ।
ਠੀਕ ਹੈ। ਤੇ ਤਿਆਰ ਕਰਨ ਵਾਲੇ ਬੰਦੇ ਵੱਖਰੇ ਰੱਖੇ ਹੋਏ ਫਿਰ?
ਹਾਂਜੀ ਹਾਂਜੀ, ਤਿਆਰ ਕਰਨ ਵਾਲੇ ਬੰਦੇ ਪੱਕੇ ਆ ਜੀ, ਮੰਥਲੀ ਸੈਲਰੀ ਦੇ ਉੱਪਰ ਆ ਜੀ।
ਠੀਕ ਹੈ,
ਤਿੰਨ ਬੰਦੇ, ਤਿੰਨਾਂ ਨੂੰ ਤਨਖਾਹ ਦਿੰਦਾ ਜੀ।
ਠੀਕ ਹੈ।
ਹਾਂਜੀ, ਦੋ ਕਾਰੀਗਰ ਇੱਕ ਹੈਲਪਰ ਨਾਲ ਆ ਜੀ।
ਤੇ ਲੋਕ ਜਿਹੜੇ ਇੱਥੇ ਖਾ ਕੇ ਜਾਂਦੇ ਆ, ਕਦੀ ਤੁਹਾਨੂੰ ਮਿਲ ਕੇ ਗਏ, ਕੁਝ ਕਹਿ ਕੇ ਗਏ ਹੋਣ?
ਹਾਂਜੀ, ਬਸ ਅਸੀਸਾਂ ਹੀ ਹੈ ਜੀ ਲੋਕਾਂ ਦੀਆਂ, ਜਿਹੜਾ ਮਿਲਦਾ ਕਹਿੰਦਾ ਚੰਗਾ ਕੰਮ ਕੀਤਾ, ਚੰਗਾ ਉਪਰਾਲਾ। ਚਲੋ ਆਪਣੀ ਤਾਂ ਸੋਚ ਹੁੰਦੀ ਹੈ ਜੀ, ਵਾਹਿਗੁਰੂ ਭਲਾ ਕਰਨ।
ਪਰ ਮੈਂ ਦੇਖਿਆ ਤੁਸੀਂ ਤੇ ਇੱਥੇ ਭਲਾਈ ਦਾ ਕੰਮ ਕੀਤਾ ਹਨਾ। ਮੈਂ ਸਾਹਮਣੇ ਰੇਹੜੀਆਂ ਦੇ ਉੱਤੇ ਬੈਠਾ ਸੀ ਜਦੋਂ ਤੁਸੀਂ ਹਾਲੇ ਤੁਹਾਡੀ ਇਹ ਕਾਟ ਲੱਗਣੀ ਸੀ, ਉਸ ਤੋਂ ਪਹਿਲਾਂ ਜਦੋਂ ਤੁਹਾਡੀ ਕਾਟ ਇੱਥੇ ਆਈ ਹੈ ਨਾ, ਤੇ ਲੋਕ ਲਾਈਨਾਂ 'ਚ ਲੱਗ ਗਏ ਨੇ ਤੇ ਉਹ ਕਹਿ ਰਹੇ ਸੀ ਕਿ ਸਾਡਾ ਤੇ ਕਾਰੋਬਾਰ ਹੀ ਬੰਦ ਕਰ ਦਿੱਤਾ।
ਵੇਖੋ ਜੀ, ਮੈਂ ਨਹੀਂ ਚਾਹੁੰਦਾ ਕਿਸੇ ਦਾ ਕਾਰੋਬਾਰ ਬੰਦ ਹੋਵੇ, ਹੈ ਨਾ। ਰੁਜ਼ਗਾਰ ਹਰ ਇੱਕ ਨੂੰ ਜ਼ਰੂਰਤ ਹੈ, ਪਰ ਇਹ ਕਿਤੇ ਤਾਂ ਲਾਉਣੀ ਪਊਗੀ ਜੀ। ਇੱਥੇ ਨਾ ਤਾਂ ਮੈਂ ਉੱਥੇ ਲਾ ਦੂੰਗਾ, ਫਿਰ ਉੱਥੇ ਲੋਕ ਚਲੇ ਜਾਣਗੇ, ਗੱਲ ਤਾਂ ਉੱਥੇ ਹੀ ਆ। ਇੱਥੇ ਚਲੋ ਛਾਂ ਹੈ ਥੋੜ੍ਹੀ, ਸਾਹਮਣੇ ਦਫ਼ਤਰ ਆ ਮੇਰਾ ਫਨਾਂ ਦਾ। ਮੈਂ ਤਦ ਕਹਿੰਦਾ ਸੀਗਾ ਚਲੋ ਇੱਥੇ ਸੈਟਅਪ ਜਿਹਾ ਬਣ ਜੇ। ਆਹ ਦਸ ਹਜ਼ਾਰ ਦੀ ਮੈਂ ਮਿੱਟੀ ਪਾਈ ਹੈ ਜੀ, ਇਹ 'ਤੇ ਖੱਡਾ ਏਡਾ ਨਾ, ਇਹ 'ਤੇ ਦਸ ਹਜ਼ਾਰ ਦੀ ਮਿੱਟੀ ਪਾ ਕੇ ਫਿਰ ਸੈਟਅਪ ਕੀਤਾ ਜੀ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਹਾਂਜੀ,
ਵੈਸੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਤੁਹਾਡੇ ਵਾਂਗ ਨੌਜਵਾਨ ਹੈਗੇ ਨੇ, ਆਪਣੇ ਪੈਰਾਂ 'ਤੇ ਖੜ੍ਹੇ ਨੇ, ਕਮਾਈ ਚੰਗੀ ਕਰ ਰਹੇ ਨੇ, ਜਾਂ ਫਿਰ ਜਿਹੜਾ ਹਾਲੇ ਹਥਿਆਰ ਸੁੱਟ ਕੇ ਬੈਠੇ ਨੇ, ਆਪਣੇ ਵੱਲੋਂ ਉਹਨਾਂ ਨੂੰ ਕੀ ਅਪੀਲ ਕਰਨੀ?
ਮੇਰੀ ਤਾਂ ਇਹ ਅਪੀਲ ਆ ਜੀ, ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਕੰਮ, ਸੇਵਾ ਕਰਨੀ ਚਾਹੀਦੀ ਹੈ। ਬਾਕੀ ਹਰ ਇੱਕ ਬੰਦੇ ਦਾ ਦਿਲ ਆ ਜੀ, ਹੈ ਨਾ। ਕਈਆਂ ਨੂੰ ਹੁੰਦਾ ਕਿ ਘਰੇ ਆ ਜੇ ਸਾਰਾ ਕੁਝ, ਕਈ ਹੁੰਦਾ ਕਿ ਗੁਰੂ ਲੇਖੇ ਲੱਗ ਜੇ, ਹੈ ਨਾ। ਮੇਰਾ ਗੁਰੂ ਵੱਲ ਰੁਝਾਨ ਥੋੜ੍ਹਾ ਜ਼ਿਆਦਾ, ਹਜ਼ੂਰ ਸਾਹਿਬ ਨੂੰ ਮੈਂ ਜਾਂਦਾ, ਗੁਰਦੁਆਰਾ ਸਾਹਿਬ ਜ਼ਿਆਦਾ ਜਾਂਦਾ, ਸ਼ਾਇਦ ਤਦ ਕਰਕੇ ਮੇਰੇ ਦਿਲ ਦਿਮਾਗ 'ਚ ਇਹ ਗੱਲਾਂ ਆਉਂਦੀਆਂ ਕਿ ਕੋਈ ਵੀ ਬੰਦੇ ਕੋਈ ਦੁੱਖ ਤਕਲੀਫ ਨਾ ਹੋਵੇ ਕਿਸੇ ਨੂੰ ਵੀ, ਹਰ ਇੱਕ ਬੰਦਾ ਖੁਸ਼ੀ ਜਾਵੇ ਜੀ। ਮੇਰੀ ਇਹ ਸੋਚ ਹੈ ਜੀ।
ਸ਼ਾਂਤੀ ਫਿਰ ਕਿੰਨੀ ਕੁ ਮਿਲਦੀ ਮਨ ਨੂੰ?
ਸਕੂਨ ਮਿਲਦਾ ਜੀ ਪਰਮਾਤਮਾ, ਦੁਆਵਾਂ ਹੀ ਬਹੁਤ ਆ ਲੋਕਾਂ ਦੀਆਂ ਜੀ, ਕੰਮ ਕਾਰ ਆਪੇ ਵਧੀ ਜਾਂਦੇ ਆ। ਜਦੋਂ ਤੁਹਾਨੂੰ ਦੁਆਵਾਂ ਮਿਲਦੀਆਂ ਨਾ, ਪਰਮਾਤਮਾ ਆਪੇ ਸੁਣ ਲੈਂਦਾ ਜੀ। ਮੇਰੀ ਤਾਂ ਇਹ ਸੋਚ ਆ ਜੀ। ਵਾਹਿਗੁਰੂ।
ਜੀ ਬਿਲਕੁਲ। ਕਿਵੇਂ ਦਾ ਲੱਗਾ ਉਪਰਾਲਾ?
ਬਹੁਤ ਵਧੀਆ ਭਾਜੀ। ਲਾਡੀ ਭਾਜੀ ਦਾ ਕੀ ਕਹਿਣਾ ਕਿ ਇਹ ਮਤਲਬ ਬੁਲੰਦੀਆਂ ਤੇ ਹੁੰਦੇ ਆ, ਜਿੱਥੇ ਵੀ ਸੇਵਾ ਦਾ ਨਾਮ ਹੋਏ ਲਾਡੀ ਭਾਜੀ ਪਹਿਲਾਂ ਹੁੰਦੇ ਆ। ਆਪਣੀ ਵੀ ਐਨ ਜੀ ਓ ਚੱਲਦੀ ਹੈ, ਤੁਹਾਨੂੰ ਪਤਾ ਹੀ ਆ ਕਿ ਉੱਥੇ ਵੀ ਲਾਡੀ ਭਾਜੀ ਦੀ ਸਭ ਤੋਂ ਜ਼ਿਆਦਾ ਸੇਵਾ ਹੈ। ਇਹਨਾਂ ਨੇ ਕਦੀ ਵੀ ਇਹੀ ਕਿਹਾ ਹਮੇਸ਼ਾ ਕਿ ਕਿਸੇ ਨੂੰ ਵੀ ਲੋੜ ਹੈ ਨਾ, ਤੁਸੀਂ ਮੈਨੂੰ ਆਵਾਜ਼ ਮਾਰੋ। ਕਿਸੇ ਨੂੰ ਰਾਸ਼ਨ ਦੇ ਨਾਲ ਰਾਸ਼ਨ, ਕਿਸੇ ਨੂੰ ਦਵਾਈ ਦੇ ਨਾਲ ਦਵਾਈ, ਮਤਲਬ ਬਹੁਤ ਸੇਵਾ ਕਰਦੇ ਆ ਲਾਡੀ ਭਾਜੀ। ਜਿਹੜਾ ਇਹਨਾਂ ਨੇ ਆ ਉਪਰਾਲਾ ਕਰਤਾ ਨਾ ਆਪਣਾ ਲੰਗਰ ਦਾ, ਸੱਚੀ ਬਟਾਲੇ ਦੇ ਵਿੱਚ ਪਹਿਲੀ ਵਾਰ ਹੀ ਹੋਇਆ ਇੱਦਾਂ ਦਾ ਕੰਮ। ਲਾਡੀ ਭਾਜੀ ਨਾਲ ਆਪਾਂ ਨਾਲ ਆ, ਹਮੇਸ਼ਾ ਨਾਲ ਆਪਾਂ ਲਾਡੀ ਭਾਜੀ ਦੇ, ਕਿਤੇ ਵੀ ਸੇਵਾ ਦੀ ਜ਼ਰੂਰਤ ਸੇਵਾ ਕਰਾਂਗੇ।
ਮੈਂ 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 ਦੇਖਿਆ ਕਿ ਲੋਕ ਵੀ ਬੜੇ ਖੁਸ਼ ਨੇ।
ਹਾਂਜੀ, ਲੋਕ ਬੜੇ ਖੁਸ਼ ਨੇ। ਇਸ ਟਾਈਮ ਤੁਹਾਨੂੰ ਪਤਾ ਦੁਪਹਿਰ ਦਾ ਟਾਈਮ ਹੈ, ਇੱਥੇ ਰਿਕਸ਼ੇ ਵਾਲੇ, ਆਟੋ ਵਾਲੇ ਹੁੰਦੇ ਆ। ਬਾਈ ਚਾਂਸ ਕੋਈ ਨਹੀਂ ਆਪਣੇ ਕੋਲ ਪੈਸੇ ਕਿਸੇ ਵੱਲੇ ਹੁੰਦੇ, ਇੱਥੇ ਫ੍ਰੀ ਲੰਗਰ ਚੱਲਦਾ ਬਾਰਾਂ ਤੋਂ ਦੋ। ਮਤਲਬ ਕਿ ਵਧੀਆ, ਬਹੁਤ ਵਧੀਆ ਕੀਤਾ, ਸਾਰੇ ਲੋਕ ਬੜੇ ਖੁਸ਼ ਨੇ।
ਮੈਂ ਇਹਨਾਂ ਨੂੰ ਪੁੱਛਿਆ ਕਿ ਕਦੋਂ ਤੱਕ ਚਲਾਓਗੇ, ਕਹਿੰਦੇ ਜਦੋਂ ਤੱਕ ਮੈਂ ਜਿਉਂਦਾ ਰਹੂੰਗਾ ਤਦ ਤੱਕ ਇਹ ਚੱਲਦਾ ਹੀ ਰਹੇਗਾ।
ਬਿਲਕੁਲ ਭਾਜੀ, ਲਾਡੀ ਭਾਜੀ ਨੇ ਜੋ ਕਿਹਾ ਉਹ ਸੱਚ ਆ, ਕਿਉਂਕਿ ਲਾਡੀ ਭਾਜੀ ਜੋ ਸੇਵਾ ਕਰਦੇ ਆ ਨਾ, ਸੱਚੀ ਰੱਬ ਦਾ ਰੂਪ ਹੈ ਲਾਡੀ ਭਾਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਐਸੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਨੇ, ਕਿਉਂਕਿ ਪ੍ਰਮਾਤਮਾ ਵੀ ਕਹਿੰਦਾ ਹੈ ਕਿ ਜੇ ਪ੍ਰਮਾਤਮਾ ਦੀ ਬਖਸ਼ਿਸ਼ ਤੁਹਾਡੇ ਤੇ ਹੋਈ ਹੈ ਜਾਂ ਫਿਰ ਤੁਹਾਡੇ ਉਹ ਪ੍ਰਮਾਤਮਾ ਨੇ ਕੁਝ ਸੌਂਪਿਆ ਹੈ ਤਾਂ ਉਹਦੇ ਵਿੱਚੋਂ ਜ਼ਰੂਰ ਵੰਡੋ, ਕਿਉਂਕਿ ਗੁਰਬਾਣੀ 'ਚ ਵੀ ਲਿਖਿਆ ਹੈ ਕਿ ਮਿਹਨਤ ਕਰੋ, ਵੰਡ ਛਕੋ। ਤਾਂ ਗੱਲਬਾਤ ਕਰ ਲੈਂਦੇ ਭਾਜੀ, ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ? ਤੁਸੀਂ ਛਕ ਲਏ ਚੌਲ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਉਡੀਕ ਰਹਿੰਦੀ ਫਿਰ ਇਹਨਾਂ ਦੀ ਰੇਹੜੀ ਦਾ?
ਹਾਂ, ਬਹੁਤ ਵਧੀਆ ਜੀ।
ਠੀਕ ਹੈ। ਭਾਈ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਵਧੀਆ ਲੱਗਾ ਭਾਜੀ, ਬਹੁਤ ਵਧੀਆ ਕੰਮ ਜੇ ਤੇ ਆਪਣੇ ਸਾਰਿਆਂ ਦਾ ਵਾ ਬਹੁਤ ਵਧੀਆ ਇੱਜ਼ਤ ਮਾਣ ਕਰਨ ਡੇ ਜੇ।
ਠੀਕ ਹੈ, ਤੁਸੀਂ ਕਹਿਣਾ
ਬਹੁਤ ਵਧੀਆ ਜੀ। ਆ ਜਿਹੜਾ ਲੰਗਰ ਦੀ ਸੇਵਾ ਚੱਲਣ ਡਈ ਆ, ਜਿੰਨੇ ਮਰੀਜ਼ ਆਏ ਆ ਲੰਗਰ ਹਸਪਤਾਲ ਦੇ ਵਿੱਚੋਂ ਵੀ ਲੈਣ, ਕਿ ਬਹੁਤ ਵਧੀਆ, ਕਿਸੇ ਦੀ ਰੋਟੀ ਆਉਣ ਡਈ, ਕਿਸੇ ਦੀ ਨਹੀਂ ਆਉਣ ਡਈ, ਇੱਥੋਂ ਲੈ ਕੇ ਛਕ ਕੇ ਬਹੁਤ ਵਧੀਆ ਲੰਗਰ ਦੀ ਸੇਵਾ ਕਰ ਰਹੇ ਜਿਹੜੀ ਭੁਗਤਾ ਰਹੇ ਆ ਜੀ।
ਜੀ?
ਧੰਨਵਾਦ।
ਭਾਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਉਹ ਮੁੰਡੇ ਨਾਲ ਕਰਾਓ ਗੱਲ।
ਭਾਜੀ ਬਜ਼ੁਰਗੋ, ਤੁਸੀਂ ਅੱਗੇ ਆਓ। ਹਾਂ, ਤੁਸੀਂ ਵੀ ਲੰਗਰ ਛਕ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੀ ਸੇਵਾ ਜਿਹੜੀ ਲਗਾਈ ਹੈ?
ਸੇਵਾ ਬਹੁਤ ਵਧੀਆ, ਅੱਛੀ ਲੱਗੀ ਸੇਵਾ, ਸੋਹਣੀ ਸੇਵਾ ਹੈ। ਕਰਨ ਮਿਹ- ਮਿਹਨਤ ਕਰਦੇ ਨੇ ਜਿਹੜੇ, ਬਹੁਤ ਚੰਗੇ ਕੰਮ ਕਰਦੇ, ਮਾੜਾ ਨਹੀਂ ਕਰਦੇ। ਹਾਂਜੀ।
ਜੀ ਬਿਲਕੁਲ, ਤੁਸੀਂ ਸੁਣਿਆ ਕਿ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਇਸ ਨੌਜਵਾਨ ਦੇ ਵੱਲੋਂ ਜਿਹੜੀ ਇਹ ਸੋਚ ਰੱਖ ਕੇ ਇੱਥੇ ਫ੍ਰੀ ਇਹ ਸਾਰਾ ਸਟਾਲ ਲਗਾਇਆ ਹੋਇਆ ਹੈ ਛਕਣ ਛਕਾਉਣ ਦਾ, ਜਿੱਥੇ ਲੋਕਾਂ ਨੂੰ ਚੌਲ ਰਾਜਮਾ, ਚੌਲ ਦਾਲ ਅਤੇ ਚੌਲ ਕੜੀ ਚੌਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਬਿਲਕੁਲ ਫ੍ਰੀ। ਤਾਂ ਉਸ ਨੌਜਵਾਨ ਨਾਲ ਵੀ ਗੱਲ ਕੀਤੀ ਤੇ ਨੌਜਵਾਨ ਦਾ ਵੀ ਕਹਿਣਾ ਸੀ ਕਿ ਜਦ ਤੱਕ ਉਹਨਾਂ ਦੀ ਉਮਰ ਰਹੇਗੀ ਤਦ ਤੱਕ ਇਸ ਤਰੀਕੇ ਦਾ ਲੰਗਰ ਇੱਥੇ Batala 'ਚ ਫ੍ਰੀ ਚੱਲਦਾ ਰਹੇਗਾ। ਤੇ ਦੂਸਰੇ ਪਾਸੇ ਲੋਕ ਜਿਹੜੇ ਇੱਥੇ ਛਕਣ ਆ ਰਹੇ ਨੇ ਇਸ ਲੰਗਰ ਨੂੰ, ਉਹਨਾਂ ਦਾ ਵੀ ਕਹਿਣਾ ਹੈ ਕਿ ਵਧੀਆ ਇੱਕ ਉਪਰਾਲਾ ਹੈ, ਸਾਫ਼ ਸੁਥਰਾ ਲੰਗਰ, ਘਰ ਵਰਗਾ ਲੰਗਰ ਤਿਆਰ ਹੋਇਆ ਹੈ ਤੇ ਸਾਨੂੰ ਇੱਥੇ ਬਹੁਤ ਵਧੀਆ ਲੱਗ ਰਿਹਾ ਕਿ ਇਸ ਨੌਜਵਾਨ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਜ਼ਰੂਰਤ ਹੈ ਐਸੇ ਉਪਰਾਲੇ ਕਰਨ ਦੀ ਤਾਂ ਕਿ ਸਮਾਜਿਕ ਤੌਰ ਤੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਜਾ ਸਕੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ Bhopal Singh, living India news, Batala.